ਆਪਣੇ ਹੀ ਰੱਖੇ ਨੇ ਰਵਾਉਣ ਨੂੰ, ਆਪਣੇ ਹੀ ਰੱਖੇ ਹਸਾਉਣ ਨੂੰ, ਹਾਥੀ ਦੇ ਦੰਦਾਂ ਵਰਗਾ ਯਾਰ ਸਾਡਾ, ਹੋਰ ਖਾਣ ਨੂੰ ਹੋਰ ਦਿਖਾਉਣ ਨੂੰ। ਕੁਝ ਇਸ ਤਰ੍ਹਾਂ ਹੀ ਪੰਜਾਬ ਦੀਆਂ ਤਸਵੀਰਾਂ ਤੇ ਇਹਨਾਂ ਤਸਵੀਰਾਂ ਨੂੰ ਸਿਆਸੀ ਗਲਿਆਰਿਆਂ ਵਿੱਚ ਉੱਠ ਰਹੇ ਨੇ ਸਵਾਲ। ਬੀਤੇ ਦਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਫਿਰੋਜ਼ਪੁਰ ਦੇ ਦੌਰੇ ਤੇ ਗਏ, ਕਿਉਂਕਿ ਇਸ ਇਲਾਕੇ ਵਿੱਚ ਹੜ੍ਹਾਂ ਦੀ ਕਾਫੀ ਮਾਰ ਪਈ। CM ਸਾਹਿਬ ਆਪਣੇ ਸੁਰੱਖਿਆ ਕਰਮੀਆਂ ਨਾਲ ਦੌਰਾ ਕਰ ਰਹੇ ਸਨ। ਇਹਨਾਂ ਨੂੰ ਇੱਕ ਬੀਬਾ ਜੀ ਆਉਂਦੇ ਨੇ, CM ਸਾਹਿਬ ਨੂੰ ਰੋ ਰੋ ਕੇ ਆਪਣਾ ਦੁੱਖੜਾ ਦੱਸਦੇ ਨੇ। ਉਹਨਾਂ ਦਾ ਦੁੱਖੜਾ ਸੁਣ ਕੇ CM ਸਾਹਿਬ ਵੀ ਭਾਵੁਕ ਹੋ ਗਏ। ਹੁਣ ਵਿਰੋਧੀ ਇਸ ਤਸਵੀਰ ਨੂੰ ਲੈ ਕੇ ਸਵਾਲ ਖੜੇ ਕਰ ਰਹੇ ਨੇ, ਕਿਉਂਕਿ ਉਸ ਤਸਵੀਰ ਵਿੱਚ ਖੁਦ ਨੂੰ ਗਰੀਬ ਦੱਸਣ ਵਾਲੀ ਬੀਬਾ ਦੇ ਕੰਨਾਂ ਵਿੱਚ ਵਾਲੀਆਂ, ਜੂੜੇ ਤੇ ਲੱਗੇ ਕਲਿੱਪ, ਗਲ ਵਿੱਚ ਪਾਈ ਗਾਨੀ, ਹੱਥ ਵਿੱਚ ਬੰਨੀ ਘੜੀ ਨੂੰ ਲੈ ਕੇ ਵਿਰੋਧੀਆਂ ਨੇ ਸਵਾਲ ਖੜੇ ਕਰ ਦਿੱਤੇ। ਵਿਰੋਧੀ ਤਾਂ ਜਨਾਬ ਇੱਥੋਂ ਤੱਕ ਕਹਿ ਰਹੇ ਨੇ ਕਿ ਉਹ ਬੀਬਾ ਜੀ ਫਿਰੋਜ਼ਪੁਰ ਹਲਕੇ ਵਿੱਚ aam aadmi party ਦੀ ਮਹਿਲਾ ਵਿੰਗ ਦੀ ਕੋਆਰਡੀਨੇਟਰ ਹੈ ਅਤੇ ਉਹਨਾਂ ਦੀ ਇੱਕ ਹੋਰ ਤਸਵੀਰ ਵੀ ਆਈ ਜਿਸ ਵਿੱਚ ਉਹਨਾਂ ਨੇ I card ਵੀ ਪਾਇਆ ਹੋਇਆ ਹੈ। ਪ੍ਰਤਾਪ ਬਾਜਵਾ ਨੇ ਇਸ ਤੇ ਮੁੱਖ ਮੰਤਰੀ ਨੂੰ ਘੇਰ ਲਿਆ। ਐਕਸ ਤੇ ਬਾਜਵਾ ਲਿਖਦੇ ਨੇ, ਤਸਵੀਰ ਵਿੱਚ ਔਰਤ ਅਤੇ ਆਦਮੀ ਦੋਵੇਂ ਵਰਕਰ ਨੇ, ਪਰ ਉਸ ਗਰੀਬ ਆਦਮੀ ਨੂੰ ਵਿਚਕਾਰ ਹੀ ਰੋਕ ਦਿੱਤਾ ਗਿਆ ਕਿਉਂਕਿ ਉਸ ਦੀ ਸਕ੍ਰਿਪਟਡ ਨੌਟੰਕੀ ਵਿੱਚ ਕੋਈ ਭੂਮਿਕਾ ਨਹੀਂ ਸੀ। ਆਖਿਰਕਾਰ ਭਗਵੰਤ ਮਾਨ ਇੱਕ ਟ੍ਰੇਨਡ ਅਦਾਕਾਰ ਹੈ ਜੋ ਦਰਸ਼ਕਾਂ ਨੂੰ ਰੁਝਾਉਣ ਲਈ ਹਾਸੇ ਨੂੰ ਰੋਣੇ ਵਿੱਚ ਬਦਲ ਸਕਦਾ ਹੈ, ਪਰ ਖੁਸ਼ਕਿਸਮਤੀ ਨਾਲ ਪੰਜਾਬ ਲਈ ਆਪ ਦੀ ਸਕ੍ਰਿਪਟ ਟੁੱਟ ਰਹੀ ਹੈ। ਪਹਿਲਾਂ ਹੈਲੀਕਾਪਟਰ ਫੋਟੋਸ਼ੂਟ, ਫਿਰ ਸੜਕ ਤੇ ਭੋਜਨ ਖਾਣਾ, ਫਿਰ ਨਕਲੀ ਰੋਣਾ। ਪੰਜਾਬ ਸ਼ਾਸਨ ਦਾ ਹੱਕਦਾਰ ਹੈ, ਫਲਾਪ ਥੀਏਟਰ ਦਾ ਨਹੀਂ।
ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਕੱਲ ਜੋ ਕੀਤਾ, ਉਹਨੇ ਤਾਂ ਬਹੁਤ ਵੱਡਾ ਸਵਾਲ ਮੁੱਖ ਮੰਤਰੀ ਦੀ ਕੁਰਸੀ ਤੇ ਤਾਂ ਖੜਾ ਕਰਨਾ ਹੀ ਕਰਨਾ ਸੀ, ਭਗਵੰਤ ਮਾਨ ਸਾਹਿਬ ਨਿੱਜੀ ਤੌਰ ਤੇ ਤੁਹਾਡੇ ਤੇ ਖੜਾ ਕਰਤਾ। ਇਹ ਮੁਸੀਬਤ ਦੇ ਸਮੇਂ 'ਚ ਕਿਸੇ ਨੂੰ ਵੀ ਇਹ ਚੇਤਾ ਆਉਂਦਾ ਹੈ ਕਿ ਕੋਈ ਮੁੱਖ ਮੰਤਰੀ ਇਹ ਸੋਚ ਸਕਦਾ ਹੈ ਕਿ ਅਸੀਂ ਇਸ ਤਰੀਕੇ ਦੇ ਨਾਲ ਫਿਲਮ ਵਾਂਗੂ ਜਾ ਕੇ ਸ਼ੂਟਿੰਗ ਕਰੀਏ? aam aadmi party ਦੀ ਮਹਿਲਾ ਵਿੰਗ ਦੀ ਕੋਆਰਡੀਨੇਟਰ ਫਿਰੋਜ਼ਪੁਰ ਸ਼ਹਿਰ ਦੀ, ਜਿਹਦੇ ਘਰੇ ਕਹਿੰਦੇ ਇੱਕ ਬੂੰਦ ਹੜ੍ਹਾਂ ਦਾ ਪਾਣੀ ਨਹੀਂ ਗਿਆ, ਉਹਨੂੰ ਆਪਾਂ ਤਿਆਰ ਬਿਆਰ ਕਰਕੇ ਉੱਥੇ ਖੜਾਤਾ। ਉਹ ਕਹਿੰਦੇ ਜੀ ਅਸੀਂ ਬਰਬਾਦ ਹੋ ਗਏ, ਮੁੱਖ ਮੰਤਰੀ ਸਾਹਿਬ ਨੇ ਰੋਕ ਕੇ ਦਿਖਾਤਾ। ਤੇ ਅੱਜ ਸਾਰੇ ਪੰਜਾਬ ਦੇ ਸਾਹਮਣੇ ਉਹ ਗੱਲ ਨਿਕਲੀ ਕਿ ਕਿਸ ਤਰੀਕੇ ਇਹ ਸਕ੍ਰਿਪਟ ਲਿਖੀ ਗਈ ਸੀ ਕਿ ਇਸ ਤਰੀਕੇ ਪੰਜਾਬ ਦੀ ਸੇਵਾ ਕਰੋਗੇ, ਕਿ ਇਹ ਪੰਜਾਬ ਦੇ ਮੁੱਖ ਮੰਤਰੀ ਦਾ ਕੰਮ ਹੈ।
ਭਗਵੰਤ ਸਿੰਘ ਮਾਨ CM ਸਾਹਿਬ ਇੱਥੇ ਆਏ, ਉਹਨਾਂ ਨੇ ਆ ਕੇ ਲੋਕਾਂ ਦੀ ਸਾਰ ਤਾਂ ਕੀ ਲੈਣੀ ਸੀ, ਬੜਾ ਵੱਡਾ ਉਹਨਾਂ ਨੇ ਇੱਕ ਡਰਾਮਾ ਰਚਿਆ ਇੱਕ ਬੀਬੀ ਸੀ ਭੈਣ ਸਾਡੀ, ਜੋ ਕਿ ਮੇਰੇ ਹਲਕੇ ਫਿਰੋਜ਼ਪੁਰ ਸ਼ਹਿਰ ਦੀ ਉਹ ਵਸਨੀਕ ਹੈ, ਫਿਰੋਜ਼ਪੁਰ ਸ਼ਹਿਰ ਦੀ ਰਹਿਣ ਵਾਲੀ ਹੈ ਤੇ ਬੜੇ ਅੱਛੇ ਪਰਿਵਾਰ ਚੋਂ ਹੈ। ਇਹਨਾਂ ਦੇ ਆਮ ਪਾਰਟੀ ਦੀ ਵਲੰਟੀਅਰ ਹੈ, ਆਮ ਪਾਰਟੀ ਦੇ ਵਿੱਚ ਅਹੁਦੇਦਾਰ ਆ ਉਹ ਬੀਬੀ। ਇਹਨਾਂ ਨੇ ਡਰਾਮਾ ਰਚਿਆ, ਉਹ ਬੀਬੀ ਆ ਕੇ ਰੋਈ, ਭਗਵੰਤ ਮਾਨ ਜੀ ਨੇ ਉਹਨੂੰ ਗਲੇ ਲਾ ਲਿਆ, ਐਦਾਂ ਧਰਵਾਸਾ ਦਿੱਤਾ ਜਿੱਦਾਂ ਮੈਂ ਬੜਾ ਵੱਡਾ ਕੰਮ ਕਰ ਰਿਹਾ, ਬੜੇ ਵੱਡੇ ਇੱਥੇ ਆ ਕੇ ਲੋਕਾਂ ਦੇ ਮਸਲੇ ਹੱਲ ਕਰ ਰਿਹਾ। ਉਹ ਮੈਂ ਦੱਸਣਾ ਚਾਹਣਾ, ਮਹਿਜ਼ ਇੱਕ ਡਰਾਮਾ ਹੈ।
ਪ੍ਰਤਾਪ ਬਾਜਵਾ ਨੇ ਕਲਾਕਾਰੀ ਦੀ ਗੱਲ ਕੀਤੀ ਤੇ ਇੱਥੇ ਫਿਰ ਇੱਕ ਕਲਿੱਪ ਵਾਲੀ ਬੋਲੀ ਵੀ ਮਸ਼ਹੂਰ ਹੈ। ਖੈਰ ਜਨਾਬ, ਹੁਣ ਇੱਥੇ ਸਵਾਲ ਇਹੀ ਉੱਠ ਰਹੇ ਨੇ ਕਿ ਅਜਿਹਾ ਕਰਨ ਦੀ ਜ਼ਰੂਰਤ ਇਸ ਨੂੰ ਕਿਉਂ ਪੈ ਗਈ ਸੀ, ਪਰ ਪਾਸਾ ਇਸ ਔਰਤ ਦਾ ਵੀ ਸੁਣਿਆ ਜਾਣਾ ਜ਼ਰੂਰੀ ਹੈ। ਸੁਣੋ ਇਹ ਕੀ ਕਹਿ ਰਹੀ ਹੈ।
ਹਾਲਾਤ ਦੇਖਣ ਆਏ ਨੇ। ਅਸੀਂ ਬਹੁਤ ਬਹੁਤ C M ਦਾ ਧੰਨਵਾਦ ਕਰਦੇ ਹਾਂ। ਇਹੋ ਜਿਹਾ C M ਸਾਨੂੰ ਮਿਲਣਾ ਨਹੀਂ ਜਿਹੋ ਜਿਹੇ C M ਸਾਡਾ ਭਗਵੰਤ ਮਾਨ ਆ।
ਤੁਹਾਡੀ ਤੁਹਾਡੀ ਕੀ ਗੱਲਬਾਤ ਹੋ ਰਹੀ ਜਦੋਂ ਤੁਸੀਂ ਭਾਵੁਕ ਹੋਏ?
ਸਾਡੀ ਗੱਲਬਾਤ ਇਹੀ ਹੋ ਰਹੀ ਸੀ ਬੰਨਾਂ ਦੇ ਬਾਰੇ, ਡੋਬੇ ਦੇ ਬਾਰੇ, ਵੀ ਅਸੀਂ ਡੁੱਬ ਰਹੇ ਹਾਂ ਤੇ ਸਾਡੇ ਇਹਨਾਂ ਗਰੀਬਾਂ ਦੀ ਗੱਲ ਸੁਣੀ ਜਾਵੇ, ਵੇਖੀ ਜਾਵੇ। ਅਸੀਂ ਡੁੱਬ ਰਹੇ ਹਾਂ, ਮਰ ਰਹੇ ਹਾਂ, ਸਾਡੀ ਕੋਈ ਸਾਰ ਨਹੀਂ ਲੈਂਦਾ। ਸਾਨੂੰ ਕੋਈ ਕੱਚੀਆਂ ਗਰਦਾਵਰੀਆਂ ਨੇ ਸਾਡੀਆਂ ਤੋੜੀਆਂ ਗਈਆਂ ਨੇ ਤੇ ਸਾਨੂੰ ਕੋਈ ਸਾਡੀ ਸਾਰ ਨਹੀਂ ਲੈਂਦਾ।
ਸਫਾਈ ਕੁਝ ਵੀ ਦਿੱਤੀ ਜਾਏ, ਪਰ ਵਿਰੋਧੀ ਸਵਾਲ ਚੁੱਕ ਰਹੇ ਨੇ ਕਿ ਇਹ ਹਮਦਰਦੀ ਸੀ ਜਾਂ ਫਿਰ ਦਿਖਾਵੇ ਲਈ ਮਨਮਰਜ਼ੀ। Bureau report, P T C news.